ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਮੇਰੇ ਪਿੰਡ ਜਲਾਲ ਦੇ ਵਿੱਚੋਂ ਤੇ ਇਹ ਮੱਝ ਜਿਹੜੀ ਵਿਕਾਊ ਆ, ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਮੱਝ ਬਹੁਤ ਸ਼ੌਕੀਨ ਆ, ਸਿੰਗ ਕੁੰਡਾ ਪੂਰਾ ਬਿਲਕੁਲ, ਤੇ ਤੀਜੇ ਸੂਏ ਨੂੰ ਗੱਭਣ ਆ, ਇਹ ਦਿਨ ਹੋਣ ਦੇ ਵਿੱਚ ਪੂਰੇ ਹੋਣ ਚ ਰਹਿੰਦੇ ਆ ਹਜੇ। ਤੇ ਬਾਈ ਤੋਂ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਜਿਹੜੇ ਵੀ ਭਰਾ ਨੂੰ ਇਹ ਜੱਚਦੀ ਹੋਈ ਮੱਝ, ਤੁਸੀਂ ਆ ਕੇ ਤੇ ਤਸੱਲੀ ਕਰਕੇ ਖਰੀਦ ਲਿਓ। ਤੇ ਬਹੁਤ ਵਧੀਆ ਤਿਆਰ ਹੁੰਦੀ ਆਉਂਦੀ ਹੈ, ਥਣ ਹਵਾਨਾ ਪੂਰਾ ਸਾਫ਼ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਕੀ ਨਾਂ ਜੀ ਤੁਹਾਡਾ?
ਮੋਹਨ ਸਿੰਘ ਜੀ।
ਮੋਹਨ ਸਿੰਘ ਜੀ, ਤੇ ਮੋਬਾਈਲ ਨੰਬਰ ਦੱਸਿਓ ਆਪਣਾ।
ਮੋਬਾਈਲ ਜੀ 98721
98721
05945।
05945।
ਹਾਂਜੀ।
ਇਹ ਤੁਹਾਡਾ ਮੋਬਾਈਲ ਨੰਬਰ ਆ ਜੀ। ਤੇ ਇਹ ਮੱਝ ਆ ਜਿਹੜੀ ਅੱਜ ਵਿਕਾਊ ਕਰਨੀ ਆਪਾਂ, ਤੇ ਕਿੰਨਵੇਂ ਸੂਏ ਆ ਇਹ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਤੇ ਦੂਜੇ ਸੂਏ ਦਾ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਦੂਜੇ ਸੂਏ ਨੇ 10 12 ਲੀਟਰ ਦਿੰਦੀ ਹੈ ਜੀ ਆਮ।
ਅੱਛਾ, 11-12 ਲੀਟਰ ਦਿੰਦੀ ਆ ਆਮ ਖੁਰਾਕ ਤੇ, ਨਾਰਮਲ ਖੁਰਾਕ ਤੇ।
ਹਾਂਜੀ, ਨਾਰਮਲ ਤੇ।
ਠੀਕ ਆ ਜੀ। ਤੇ ਹੁਣ ਇਹ ਤੀਜੇ ਨੂੰ ਤੇ ਕਿੰਨੇ ਦਿਨ ਰਹਿ ਗਏ ਤੇ ਗੱਭਣ ਸੂਣ ਦੇ ਵਿੱਚ?
ਇਹਦੇ ਜੀ 10 ਦਿਨਾਂ ਦੀ ਹਜੇ ਕੱਚੀ ਆ, 10 11 12 ਦਿਨਾਂ ਦੀ, 10 12 ਦਿਨਾਂ ਦੀ।
ਅੱਛਾ, ਪੂਰੇ ਹੋਣ ਚ ਰਹਿੰਦੇ ਆ ਜੀ।
ਹਾਂ ਹਾਂਜੀ, ਰਹਿੰਦੇ ਆ।
10-11 ਦਿਨ ਰਹਿੰਦੇ ਆ ਪੂਰੇ ਹੋਣ ਚ।
ਹਾਂਜੀ।
ਲਓ ਤੋਰੋਗੇ?
ਹਾਂਜੀ।
ਲੋ ਦੋਸਤੋ, ਤੋਰ ਕੇ ਦਿਖਾਉਣੇ ਆ ਤੁਹਾਨੂੰ। ਕੱਦ ਕਾਠ ਜਿਹੜਾ ਦਰਮਿਆਨਾ ਹੀ ਆ ਤੇ ਊਂ ਵੇਟ ਦੀ ਹੈਵੀ ਆ। ਇੱਧਰ ਨੂੰ ਤੋਰ ਲਿਓ ਚਾਨਣੇ ਵਧੀਆ। ਭੱਜਦੀ ਤਾਂ ਨਹੀਂ?
ਨਹੀਂ।
ਪੂਰੀ ਵਧੀਆ ਤਿਆਰ ਹੁੰਦੀ ਆਉਂਦੀ ਆ। ਦੇਖੋ ਥਣ ਵੀ ਕੱਲੇ ਕੱਲੇ ਮੁੱਠੀ ਵਾਲੇ ਥਣ ਆ, ਹੱਥ ਦੀ ਚਵਾਈ ਵਾਲੇ। ਇੱਥੇ ਰੋਕੋਗੇ ਮਾੜੀ ਜੀ? ਦੇਖੋ ਹੁਣ ਹਵਾਨਾ ਭਰਦੀ ਤੁਰੀ ਆਉਂਦੀ ਆ ਹਜੇ, ਕਿਉਂਕਿ 11-12 ਦਿਨ ਰਹਿੰਦੇ ਆ ਸੂਣ ਦੇ ਵਿੱਚ। ਦੇਖੋ ਬਹੁਤ ਵਧੀਆ ਥਣ ਲੱਗੇ ਵੇ ਆ। ਲੈ ਚਲੋ ਉਧਰ ਨੂੰ। ਤੇ ਠੰਡੀ ਸੀਲ ਆ ਬਾਈ ਕਹਿੰਦਾ, ਉੱਪਰੇ ਬੰਦੇ ਤੋਂ ਥੋੜਾ ਜਿਹਾ ਕਰਦੀ ਆ। ਤੇ ਰੇਟ ਆ ਜਿਹੜਾ ਬਾਈ ਕਹਿੰਦਾ ਵੀ ਫੋਨ ਤੇ ਕਰਾਂਗੇ, ਤੇ ਜਿਹੜੇ ਭਰਾ ਨੂੰ ਜੱਚਦੀ ਹੋਈ ਤੇ ਨੰਬਰ ਜਿਹੜਾ ਉਹ ਵੀਡੀਓ ਦੇ ਵਿੱਚ ਦੇਵਾਂਗੇ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨੂੰ ਜਾਣਕਾਰੀ ਲੈ ਲਿਓ ਸਾਰੀ। ਤੇ ਝੋਟੀ ਦੇਖ ਸਕਦੇ ਹੋ ਤੁਸੀਂ। ਇੱਧਰ ਨੂੰ ਇੱਥੇ ਜੇ ਤੋਰਿਓ ਦੁਬਾਰਾ।
ਵਿੱਚ ਬੂਰੀ ਦੀ ਵੀ ਇਧਰ ਬਨਾਲੀ ਵੀਰ ਮੜੀ
ਉਹਦੀ ਕਰਨੀ ਆ ਬਣਾ ਕੇ।
ਪਤਾ ਲੱਗ ਜਾਂਦਾ।
ਹੁਣ ਦੇਖੋ ਤੁਸੀਂ ਇੱਥੇ ਕਲੀਅਰ ਆਉਂਦੀ ਆ ਵੀਡੀਓ। ਥੋੜੀ ਜੀ ਨਾ ਓਪਰੇ ਬੰਦੇ ਤੋਂ ਡਰਦੀ ਆ, ਤੇ ਨਹੀਂ ਸਾਨੂੰ ਟਿਕਾ ਕੇ ਵੀਡੀਓ ਬਣਾ ਕੇ ਦਿਖਾਉਣੀ ਸੀ। ਤੋਰੋ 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 ਗਾਂਹ ਨੂੰ। ਦੇਖੋ ਥਣਾਂ ਦੇ ਵਿੱਚ ਵੀ ਬਿੱਥੀ ਪੂਰੀ ਵਧੀਆ, ਇੱਕੋ ਜਿਹੇ ਥਣ ਆ ਚਾਰੇ। ਦੇਖੋ ਲੈ ਚਲੋ ਉਧਰ ਨੂੰ, ਉੱਥੇ ਬੰਨ੍ਹ ਦਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਮੱਝ ਅੱਜ ਫੋਰ ਸੇਲ ਆ। ਤੇ ਵੀਡੀਓ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।